ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਦੀ ਕਿਰਪਾ ਰਹੇ ਤੁਹਾਡੇ ਮੇਰੇ ਸਾਰੇ ਸਰੋਤਿਆਂ ਤੇ। ਤੇ ਲਓ, ਅੱਜ ਮੈਨੂੰ ਗੰਗਾ ਨਗਰ ਤੋਂ ਫੋਨ ਆਇਆ। ਉਹ ਕਹਿੰਦੇ ਜੀ ਸਾਨੂੰ ਅੰਬਾਂ ਤੇ ਤੂਤਾਂ ਠੰਡੀ ਜੋਗੀ ਵਾਲਾ ਗੀਤ ਸੁਣਾਓ। ਮੈਂ ਆਖਿਆ ਵੀ ਸ਼ਾਇਦ ਮੇਰਾ ਪਾਇਆ ਹੋਇਆ। ਉਹ ਕਹਿੰਦੇ ਅਸੀਂ ਸੁਣਿਆ ਤਾਂ ਹੋਰ ਵੀ ਹੈ ਕਿਸੇ ਦਾ, ਪਰ ਉਹ ਕਹਿੰਦੇ ਵੀ ਦੋ ਕੁ ਟੱਪੇ ਨੇ। ਕਿ ਮੈਂ ਤਾਂ ਮੈਂ ਕਿਹਾ ਤੁਹਾਨੂੰ ਫੁੱਲ ਬਟਾ ਫੁੱਲ ਹੀ ਸੁਣਾਊਂ ਫਿਰ। ਤੇ ਲੈ ਫਿਰ ਮੈਂ ਅੱਜ ਤੁਹਾਨੂੰ ਉਹ ਗੀਤ ਸੁਣਾਊਂ। ਤੇ ਉਸ ਤੋਂ ਨੁਕਤਾ ਜਿਹੜਾ ਪਾਉਣਾ ਨਾ, ਵੀ ਇੱਕ ਅੱਜ ਮੈਂ ਤੁਹਾਨੂੰ ਪੰਡਤਾਂ ਵਾਲਾ ਨੁਕਤਾ ਦੱਸੂੰਗੀ ਨਸ਼ਾ ਛਡਾਉਣ ਵਾਸਤੇ, ਚਾਹੇ ਫੀਮ ਹੈ, ਚਾਹੇ ਡੋਡੇ ਹੈ, ਚਾਹੇ ਡਰੱਗਸ ਹੈ, ਹੈ ਨਾ। ਉਹ ਤੁਸੀਂ ਕਰਕੇ ਦੇਖਿਓ ਤੇ ਹਰ ਹਾਲਤ ਉਹ ਸ਼ਿਵ ਸ਼ੰਕਰ ਭੋਲੇਨਾਥ ਨਾਲ ਸੰਬੰਧਿਤ ਹੈ। ਇਹੋ ਜਿਹੇ ਵੀ ਨੁਕਤੇ ਤੁਸੀਂ ਕਰਕੇ ਦੇਖ ਲਓ, ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ ਨਾ, ਕਿਸੇ ਪੁੱਛਿਆ ਵਾਲੇ ਕੋਲੇ ਜਾਣ ਦੀ ਲੋੜ ਨਹੀਂ। ਤੇ ਦੋ ਨੁਕਤੇ, ਇੱਕ ਹਨੂੰਮਾਨ ਜੀ ਦਾ, ਇੱਕ ਇਹ ਹੈ ਆਪਣਾ ਹੈਗਾ ਸ਼ਿਵ ਭੋਲੇਨਾਥ ਦਾ, ਹੈ ਨਾ। ਬਹੁਤ ਹੀ ਸੌਖਾ ਤੇ ਸਰਲ ਹੈ ਤੇ ਹਰ ਹਾਲਤ ਉਹਦੀ ਕਿਰਪਾ ਬਰਸੂਗੀ ਭੋਲੇਨਾਥ ਦੀ, ਹਨੂੰਮਾਨ ਜੀ ਦੀ। ਹਨੂੰਮਾਨ ਜੀ ਸਾਕਸ਼ਾਤ ਤੁਹਾਡੇ ਨਾਲ ਆਉਣਗੇ। ਤੇ ਵੀ ਕਿੰਨਾ ਵੀ ਭੈੜੇ ਤੋਂ ਭੈੜਾ ਨਸ਼ੇ ਵਾਲਾ ਬੰਦਾ ਹੈ, ਜੇ ਤੁਸੀਂ ਸ਼ਰਧਾ ਨਾਲ ਕਰਤਾ ਨਾ, ਹਰ ਹਾਲਤ ਉਹਨੇ ਉਹ ਨਸ਼ਾ ਛੱਡ ਦੇਣਾ। ਤੇ ਇਸ ਤੋਂ ਆਪਾਂ ਗੀਤ ਤੋਂ ਬਾਅਦ ਨੁਕਤੇ ਦੀ ਉਡੀਕ ਕਰਿਓ। ਲਓ ਮਾਣੋ ਉਸ ਜੋਗੀ ਮਸਤਾਨੇ ਦਾ ਗੀਤ। ਤੇ ਮੈਂ ਉਹ ਗੀਤ ਗਾਉਣ ਲੱਗੀ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈਂ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਅੰਬਾਂ ਤੇ ਤੂਤਾਂ ਠੰਡੀ ਛਾਂ ਛਾਂ ਨੀ, ਬਾਲਾ ਪਰਦੇਸੀ ਜੋਗੀ ਆਲਤੇ ਨੀ, ਬਾਲਾ ਪਰਦੇਸੀ ਜੋਗੀ ਆਲਤੇ ਨੀ। ਚੱਲ ਨੀ ਨਣਦੇ ਪਾਣੀ ਨੂੰ ਚੱਲ, ਚੱਲ ਨੀ, ਪਾਣੀ ਦੇ ਪਾਜੀ ਜੋਗੀ ਦੇਖੀਏ ਨੀ, ਪਾਣੀ ਦੇ ਪਾਜੀ ਜੋਗੀ ਦੇਖੀਏ ਨੀ। ਕਿੱਥੇ ਤਾਂ ਰੱਖ ਦਿਆਂ ਪਾਬੋ ਡੋਲ ਡੋਲ ਨੀ, ਕਿੱਥੇ ਤਾਂ ਖੜ੍ਹ ਕੇ ਜੋਗੀ ਦੇਖੀਏ ਨੀ, ਕਿੱਥੇ ਤਾਂ ਖੜ੍ਹ ਕੇ ਜੋਗੀ ਦੇਖੀਏ ਨੀ। ਨੀਵੇਂ ਤਾਂ ਰੱਖਦੇ ਨੈਣੀਂ ਦੇ ਡੋਲ ਡੋਲ ਨੀ, ਉੱਚੇ ਤਾਂ ਚੜ੍ਹ ਕੇ ਜੋਗੀ ਦੇਖੀਏ ਨੀ, ਉੱਚੇ ਤਾਂ ਚੜ੍ਹ ਕੇ ਜੋਗੀ ਦੇਖੀਏ ਨੀ। ਇਸ ਜੋਗੀ ਦੇ ਲੰਮੇ ਲੰਮੇ ਕੇਸ ਕੇਸ ਨੀ, ਦਹੀਂਏ ਕਟੋਰੇ ਜੋਗੀ ਨਾਮ ਦੇ ਨੀ, ਦਹੀਂਏ ਕਟੋਰੇ ਜੋਗੀ ਨਾਮ ਦੇ ਨੀ। ਇਸ ਜੋਗੀ ਦੇ ਸੋਹਣੇ ਸੋਹਣੇ ਨੈਣ ਨੈਣ ਨੀ, ਸੁਰਮਾ ਸਲਾਈ ਜੋਗੀ ਪਾਵਦੇ ਨੀ, ਸੁਰਮਾ ਸਲਾਈ ਜੋਗੀ ਪਾਵਦੇ ਨੀ। ਇਸ ਜੋਗੀ ਦੇ ਸੋਹਣੇ ਸੋਹਣੇ ਹੱਥ ਹੱਥ ਨੀ, ਛਾਂਪਾਂ ਤੇ ਛੱਲੇ ਜੋਗੀ ਪਾਵਦੇ ਨੀ, ਛਾਂਪਾਂ ਤੇ ਛੱਲੇ ਜੋਗੀ ਪਾਵਦੇ ਨੀ। ਇਸ ਜੋਗੀ ਦੇ ਸੋਹਣੇ ਸੋਹਣੇ ਪੈਰ ਪੈਰ ਨੀ, ਚੰਦਨ ਦੇ ਪਊਏ ਜੋਗੀ ਪਾਵਦੇ ਨੀ। ਚੰਨਣ ਦੇ ਪਊਏ ਜੋਗੀ ਪਾਵਦੇ ਨੀ। ਸਾਰੇ ਅੰਗਾਂ ਦੀ ਵਾਰੀ ਵਾਰੀ ਸਿਫਤ ਕਰੀ ਹੀਰ ਨੇ। ਫਿਰ ਉਹ ਕਹਿੰਦੀ, ਏਸ ਜੋਗੀ ਦਾ ਤਖਤ ਹਜ਼ਾਰਾ ਦੇਸ ਦੇਸ ਨੀ, ਸਿਆਲਾਂ ਦੀ ਚੂਰੀ ਜੋਗੀ ਖਾਵਦੇ ਨੀ। ਸਿਆਲਾਂ ਦੀ ਚੂਰੀ ਜੋਗੀ ਖਾਵਦੇ ਨੀ। ਚੱਲ ਨੀ ਬਾਬੋ ਘਰ ਨੂੰ ਚੱਲ, ਚੱਲ ਨੀ, ਸੱਸ ਸਦੇਂਦੀ ਨੂੰ ਹੈ ਕਰੇ ਨੀ। ਸੱਸ ਸਦੇਂਦੀ ਨੂੰ ਹੈ ਕਰੇ ਨੀ। ਸੱਸਾਂ ਨੂੰ ਨੂੰਹਾਂ ਨਣਦੇ ਹੋਰ ਹੋਰ ਨੀ, ਮੈਂ ਮਾਨ ਰੱਖਾਂ ਬਾਲੇ ਜੋਗੀ ਦਾ ਨੀ। ਮੈਂ ਮਾਨ ਰੱਖਾਂ ਬਾਲੇ ਜੋਗੀ ਦਾ ਨੀ। ਚੱਲ ਨੀ ਬਾਬੋ ਘਰ ਨੂੰ ਚੱਲ, ਚੱਲ ਨੀ, ਵੀਰ ਸਦੇਂਦਾ ਨਾਜੋ ਕਰੇ ਨੀ। ਵੀਰ ਸਦੇਂਦਾ ਨਾਜੋ ਕਰੇ ਨੀ। ਵੀਰੇ ਨੂੰ ਨਾਜੋ ਨਣਦੇ ਹੋਰ ਹੋਰ ਨੀ, ਮੈਂ ਮਾਨ ਰੱਖਾਂ ਬਾਲੇ ਜੋਗੀ ਜੋਗੀ ਦਾ ਨੀ। ਮੈਂ ਮਾਨ ਰੱਖਾਂ ਬਾਲੇ ਜੋਗੀ ਦਾ ਨੀ। ਮਰ ਵੇ ਜੋਗੀ ਕਿਸੇ ਦੇਸ ਦੇਸ ਵੇ, ਚੱਲ ਵੇ ਜੋਗੀ ਕਿਸੇ ਦੇਸ ਦੇਸ ਵੇ, ਕੁੰਡਾ ਤੇ ਸੋਟਾ ਤੇਰਾ ਮੈਂ ਚੱਕਾਂ ਵੇ, ਬਗਲੀ ਤੇ ਸੋਟਾ ਤੇਰਾ ਮੈਂ ਚੱਕਾਂ ਵੇ। ਫਿਰ ਸੈਤੀ ਘਬਰਾ ਗਈ ਉਹਦੀ ਨਣਦ, ਕਹਿੰਦੀ, ਮਰ ਵੇ ਜੋਗੀ ਕਿਸੇ ਦੇਸ ਦੇਸ ਵੇ, ਤੈਂ ਮੇਰੀ ਚੈਂਚਲ ਬਾਬੋ ਮੋਹ ਲਈ ਵੇ, ਤੈਂ ਮੇਰੀ ਚੈਂਚਲ ਬਾਬੋ ਮੋਹ ਲਈ ਵੇ। ਮਰ ਜਾਣ ਨਣਦੇ ਤੇਰੇ ਵੀਰ ਵੀਰ ਨੀ, ਬਾਲਾ ਪਰਦੇਸੀ ਜੋਗੀ ਕਿਉਂ ਮਰੇ ਨੀ, ਬਾਲਾ ਪਰਦੇਸੀ ਜੋਗੀ ਕਿਉਂ ਮਰੇ ਨੀ। ਰਾਂਝਾ ਤਾਂ ਜੋਗੀ ਮੇਰੀ ਜਾਨ ਜਾਨ ਨੀ, ਤਖਤ ਹਜ਼ਾਰੇ ਜਾ ਕੇ ਮੈਂ ਵਸਾਂ ਨੀ, ਤਖਤ ਹਜ਼ਾਰੇ ਜਾ ਕੇ ਮੈਂ ਵਸਾਂ ਨੀ।
ਲਓ ਜੀ।
ਲਓ ਜੀ, ਗੀਤ ਹੋਇਆ ਪੂਰਾ। ਤੇ ਕਹਾਣੀ ਤਾਂ ਤੁਹਾਨੂੰ ਸਾਰੀ ਪਤਾ ਹੀ ਹੋਣਾ, ਜੇ ਨਹੀਂ ਵੀ ਕਿਸੇ ਨੂੰ ਪਤਾ, ਇਹ ਨਣਦ ਭਰਜਾਈ ਉਹ ਜਦੋਂ ਉੱਥੇ ਵਿਆਹ ਕੇ ਇੱਥੇ ਆ ਗਈ, ਸੈਦੇ ਖਾਣੇ ਨਾਲ ਉਹਦੇ ਨਾਲ ਵਿਆਹ ਤੀ ਮਾਪਿਆਂ ਨੇ, ਤੇ ਫਿਰ ਉਹਨੇ ਉਹਦਾ ਸਿਦਕ ਰੱਖਿਆ। ਉਹਨੇ ਫਿਰ ਸੱਪ ਦਾ ਬਹਾਨਾ ਕਰਿਆ, ਰਾਂਝਾ ਵੀ ਜੋਗੀ ਬਣ ਕੇ ਉੱਥੇ ਆ ਗਿਆ ਸੀ। ਇਹ ਨਣਦ ਭਰਜਾਈ ਗਈਆਂ, ਸੈਤੀ ਨੇ ਵੀ ਭੱਜਣਾ ਸੀ ਘਰੋਂ ਕਿ ਮੂਹਰੇ ਨਣਦ ਮਗਰ ਭਰਜਾਈ ਦੋਵੇਂ ਘਰ ਪੱਟ ਚੱਲੀਆਂ, ਉਹਨੇ ਹੋਰ ਕਿਸੇ ਪਾਸੇ ਜਾਣਾ ਸੀ। ਉਹ ਆ ਗਈਆਂ, ਜਦ ਦੇਖਿਆ ਤੇ ਜੋਗੀ ਦੇ ਨਾਲ ਜਾਊਗੀ, ਫਿਰ ਉਹ ਉਹਨੂੰ ਗਾਲਾਂ ਦੇਣ ਲੱਗ ਗਈ। ਉਹ ਕਹਿੰਦੀ, ਭਾਈ ਤੇਰਾ ਹੀ ਭਾਈ ਮਰ ਜੇ, ਮੈਂ ਤਾਂ ਤਖਤ ਹਜ਼ਾਰੇ ਜਾ ਕੇ ਵਸਣਾ ਹੈ ਨਾ। ਬਾਕੀ ਲਓ, ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਤੁਸੀਂ ਆ ਜਾਓ ਆਪਣੇ ਨੁਕਤੇ ਵੱਲ।
ਇਹ ਨੁਕਤਾ ਜਿਹੜਾ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਨਾ, ਇਹ ਚਾਹੇ ਡਰੱਗਜ਼ ਹੈ, ਚਾਹੇ ਫੀਮ ਹੈ, ਚਾਹੇ ਡੋਡੇ ਹੈ, ਕੋਈ ਵੀ ਨਸ਼ਾ ਹੈ, ਸ਼ਿਵ ਸ਼ੰਕਰ ਭੋਲੇਨਾਥ ਦੀ ਕਿਰਪਾ ਨਾਲ ਇਹ ਠੀਕ ਹੋਊਗਾ ਅਤੇ ਨਸ਼ਾ ਛੱਡ ਜੂ ਬੰਦਾ, ਹੈਂ। ਪਤਾ ਤੁਸੀਂ ਕੀ ਕਰਨਾ ਵੀ ਸੋਮਵਾਰ ਵਾਲੇ ਦਿਨ ਇਹ ਉਪਾਅ ਕਰਨਾ। ਸੋਮਵਾਰ ਨੂੰ ਤੁਸੀਂ ਘਰੋਂ ਜਲ ਲੈ ਕੇ ਜਾਓ, ਗੜਬੀ ਆਪਣਾ ਤਾਂਬੇ ਦੀ ਗੜਬੀ ਦੇ ਵਿੱਚ ਜਲ ਘਰੋਂ ਲੈ ਕੇ ਜਾਣਾ, ਮੰਦਰ ਦਾ ਕੁਛ ਨਹੀਂ ਵਰਤਣਾ। ਘਰੋਂ ਜਲ ਲੈ ਜਾਓ, ਉਹਦੇ 'ਚ ਥੋੜ੍ਹਾ ਗੰਗਾ ਜਲ ਪਾ ਲਓ, ਪਾ ਲਿਆ। ਬਿਲ ਪੱਤਰ ਦਾ ਪ੍ਰਬੰਧ ਪਹਿਲਾਂ ਹੀ ਕਰਕੇ ਰੱਖੋ। ਬਿਲ ਪੱਤਰ ਸਾਫ਼ ਸੁਥਰਾ, ਕਟਿਆ ਫਟਿਆ ਨਾ ਹੋਵੇ, ਤਿੰਨ ਪੱਤੇ ਜੁੜੇ ਹੁੰਦੇ ਨਾ, ਬਿਲਕੁਲ ਸਾਫ਼ ਤੇ ਉਹ ਵਧੀਆ ਬਿਲ ਪੱਤਰ ਲੈ ਕੇ ਜਾਓ। ਅਤੇ ਘਰੋਂ ਤਿਲਕ ਲਾਉਣ ਵਾਸਤੇ ਆਪਾਂ ਉਹ ਲੈ ਜਾਂਦੇ ਆਂਗੇ ਚੰਦਨ, ਹੈ ਨਾ, ਅਤੇ ਮੌਲੀ ਉਹ ਖੰਮਣੀ ਮਤਲਬ ਉੱਥੇ ਚੜ੍ਹਾ ਦੇਣੀ ਹੈ। ਅਤੇ ਲੈ ਗਏ ਤੁਸੀਂ, ਅਤੇ ਫਿਰ ਤੁਸੀਂ ਉੱਥੇ ਜਾ ਕੇ ਮਤਲਬ ਉਹ ਕੁੰਦਕੇਸ਼ਵਰ ਨਾਮ ਲੈਣਾ ਮਹਾਂਦੇਵ ਦਾ, ਵੀ ਉਹ ਫਿਰ ਜਲ ਚੜ੍ਹਾਉਣਾ। ਪਹਿਲਾਂ ਤੁਸੀਂ ਬਿਲ ਪੱਤਰ ਰੱਖ ਲੈਣਾ, ਫਿਰ ਉਹ ਜਲ ਚੜ੍ਹਾਉਣਾ, ਹੇ ਕੁੰਦਕੇਸ਼ਵਰ, ਹੇ ਮਹਾਂਦੇਵ, ਵੀ ਮੇਰੇ ਘਰ 'ਚ ਜੇ ਤੁਸੀਂ ਆਪ ਪੀਂਦੇ ਹੋ, ਆਪ ਦਾ ਛੁਡਾਉਣਾ ਤਾਂ ਆਪ ਦਾ ਨਾਉ, ਅਤੇ ਨਹੀਂ ਤਾਂ ਜਿਹੜਾ ਵੀ ਮੇਰੇ ਘਰ ਦੇ ਵਿੱਚ, ਹੇ ਕੁੰਦਕੇਸ਼ਵਰ, ਹੇ ਮਹਾਰਾਜ, ਮੇਰੇ ਘਰ ਦੇ ਵਿੱਚ ਇਹ ਵਿਅਕਤੀ ਮੇਰਾ ਇਹ ਨਸ਼ਾ ਕਰਦਾ, ਇਹਨੂੰ ਤੁਸੀਂ ਆਪ ਸੰਭਾਲੋ, ਹੈ ਨਾ। ਅਤੇ ਉਹ ਜਲ ਜਿਹੜਾ ਚੜ੍ਹਾਉਣਾ ਇੱਕਦਮ ਨਹੀਂ, ਉਹ ਤੁਸੀਂ ਧਾਰ ਬੰਨ੍ਹ ਕੇ ਹੌਲੀ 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 ਪਾਉਣਾ। ਫਿਰ ਉਹ ਜਿਹੜਾ ਪੱਤਾ, ਜਿਹੜਾ ਆਪਾਂ ਬਿਲ ਪੱਤਾ ਚੜ੍ਹਾਇਆ ਨਾ, ਉਹ ਖਿਸਕ ਜੂਗਾ, ਆਪਣੇ ਆਪ ਹੀ ਡਿੱਗ ਜੂ, ਇੱਧਰ ਉੱਧਰ ਹੋ ਜੂਗਾ, ਹੈ ਨਾ। ਅਤੇ ਫਿਰ ਤੁਸੀਂ ਇੱਕ ਬਰਤਨ ਨਾਲ ਹੋਰ ਲੈ ਜਿਓ। ਜਦੋਂ ਤੁਸੀਂ ਜਲ ਚੜ੍ਹਾਓਗੇ, ਉਹ ਜਲਹਿਰੀ ਦੇ ਥੱਲੇ ਉਹ ਤੁਸੀਂ ਰੱਖ ਦਿਓ ਬਰਤਨ ਦੂਜਾ, ਉਹਦੇ 'ਚ ਪਾਣੀ ਆ ਜੂਗਾ ਨਾ ਉਹ, ਅਤੇ ਉਹ ਪਾਣੀ ਅਤੇ ਉਹ ਬਿਲ ਪੱਤਰ ਚੱਕ ਲਿਓ ਉੱਥੋਂ। ਅਤੇ ਉੱਥੇ ਬੈਠ ਕੇ ਜੇ ਤੁਹਾਨੂੰ ਆਰਤੀ ਕਰਨੀ ਆਉਂਦੀ ਹੈ ਤਾਂ ਆਰਤੀ ਵੀ ਕਰ ਦਿਓ, ਨਹੀਂ ਬਸ ਉੱਥੇ ਬੇਨਤੀ ਕਰ ਲਿਓ ਵੀ ਮੇਰੇ ਤਾਂ ਬਸ ਇਹ ਮੇਰੇ ਘਰ ਨੂੰ ਤੁਸੀਂ ਸੰਭਾਲਣਾ ਭੋਲੇ ਸ਼ੰਕਰ, ਮੈਨੂੰ ਤਾਂ ਇੰਨਾ ਕੁ ਕੁਛ ਕਰਨਾ ਆਉਂਦਾ, ਅਤੇ ਤੁਸੀਂ ਇਹ ਮੈਨੂੰ ਸੰਭਾਲੋ। ਅਤੇ ਇਸ ਬੰਦੇ ਦਾ ਉਹਦਾ ਨਾਂ ਲੈਣਾ ਵੀ ਇਹਦਾ ਨਸ਼ਾ ਛੁਡਾ ਦਿਓ। ਫਿਰ ਤੁਸੀਂ ਉਹ ਘਰੇ ਲੈ ਆਏ, ਹੈ ਨਾ, ਬਿਲ ਪੱਤਰ ਅਤੇ ਉਹ ਜਲ ਲਿਆ ਕੇ ਤੁਸੀਂ ਕਿਸੇ ਸ਼ੀਸ਼ੀ 'ਚ ਪਾ ਕੇ ਰੱਖ ਲਓ ਸਾਫ਼ ਸੁਥਰੀ 'ਚ, ਕਿਸੇ 'ਚ, ਜਿੱਥੇ ਵੀ ਤੁਹਾਡਾ ਪ੍ਰਬੰਧ ਹੁੰਦਾ। ਅਤੇ ਉਹ ਬਿਲ ਪੱਤਰ ਸੁੱਕ ਜੂਗਾ। ਸਵੇਰੇ ਤੁਸੀਂ ਸਵੇਰੇ ਸੋਮਵਾਰ ਵਾਲੇ ਦਿਨ ਕਰਨਾ ਨਾ, ਊਂ ਤਾਂ ਕਿਸੇ ਟਾਈਮ ਵੀ ਵਗ ਜਾਓ, ਪਰ ਸਵੇਰੇ ਜਦੋਂ ਖੁੱਲ੍ਹਾ ਜਿਹਾ ਟਾਈਮ ਹੁੰਦਾ ਤੁਹਾਡੇ ਕੋਲ, 10-11 ਵਜੇ ਤੱਕ ਲੋਕ ਜਲ ਚੜ੍ਹਾ ਹਟਦੇ ਨੇ, ਉਦੋਂ ਫਿਰ ਤੁਸੀਂ ਸਮਾਰ ਕੇ ਉੱਥੇ ਬੇਨਤੀ ਕਰ ਲਓਗੇ ਨਾ। ਜੇ ਬੈਠ ਕੇ ਜਾਪ ਵੀ ਕਰ ਸਕਦੇ ਹੋ ਮਾੜਾ ਮੋਟਾ, ਉਹ ਵੀ ਤੁਸੀਂ ਕਰ ਲਓ, ਜੇ ਨਹੀਂ ਆਉਂਦਾ ਤਾਂ ਬਸ ਇਹੀ ਬੇਨਤੀ ਹੈ, ਹੈ ਨਾ। ਅਤੇ ਫਿਰ ਤੁਸੀਂ ਉਹਨੂੰ ਵੀ, ਉਹ ਸੁੱਕ ਜੂ, ਉਹਨੂੰ ਵੀ ਮਸਲ ਲਓ, ਮਸਲ ਕੇ ਉਹ ਬਰੀਕ ਪਾਊਡਰ ਜਿਹਾ ਬਣਾ ਲੈਣਾ। ਤਾਂ ਉਹ ਜਦੋਂ ਤੁਸੀਂ ਸਵੇਰੇ ਚਾਹ ਬਣਾਓਗੇ ਜਾਂ ਦੁਪਹਿਰੇ ਜਦੋਂ ਵੀ, ਉਹ ਚਾਹ ਦੇ ਵਿੱਚ ਦੋ ਬੂੰਦਾਂ ਉਹ ਪਾਣੀ ਦੀਆਂ ਪਾ ਦਿਓ, ਹੈ ਨਾ। ਅਤੇ ਜਿਹੜਾ ਉਹ ਬਿਲ ਪੱਤਰ ਹੈ, ਉਹ ਵੀ ਉਹਦੇ ਖਾਣੇ 'ਚ, ਸਬਜ਼ੀ 'ਚ, ਕਾਸੇ 'ਚ ਵੀ ਪਾ ਦਿਓ, ਹੁਣ ਬਿਨਾਂ ਦੱਸੇ ਪਾ ਦਿਓ। ਜੇ ਉਹ ਆਪ ਮਤਲਬ ਚਾਹੁੰਦਾ ਛੱਡਣਾ ਤਾਂ ਤਾਂ ਦੱਸ ਕੇ ਹੀ ਪਾ ਸਕਦਾ, ਨਹੀਂ ਦੱਸਣ ਦੀ ਲੋੜ ਨਹੀਂ। ਬਸ ਤੁਸੀਂ 2 ਦਿਨਾਂ ਬਾਅਦ ਹੀ ਚਮਤਕਾਰ ਦੇਖੋਗੇ, ਚਾਹੇ ਉਹ ਪੀ ਜਾਵੇ, ਪੀਂਦਾ ਪੀਂਦਾ ਹੀ ਉਹਦਾ ਬਸ ਆਪਣੇ ਆਪ ਹੀ ਨਸ਼ਾ ਛੁੱਟ ਜੂ। ਚੱਲ 5-7 ਦਿਨ ਵੀ ਲੱਗ ਸਕਦੇ ਨੇ, ਵੈਸੇ 2 ਦਿਨ ਹੀ ਦੱਸਿਆ ਆਚਾਰੀਆ ਨੇ ਤਾਂ, ਹੈ ਨਾ। ਤੁਸੀਂ ਇਹ ਜ਼ਰੂਰ ਕਰਕੇ ਦੇਖਿਓ। ਦੂਜਾ ਹੈਗਾ ਏ, ਦੋਵੇਂ ਇਕੱਠੇ ਵੀ ਕਰ ਸਕਦੇ, ਇੱਕ ਸੋਮਵਾਰ ਨੂੰ, ਇੱਕ ਮੰਗਲਵਾਰ ਨੂੰ। ਉਹ ਤੁਸੀਂ ਮੰਗਲਵਾਰ ਨੂੰ ਕਰਨਾ। ਮੰਗਲਵਾਰ ਨੂੰ ਪਤਾ ਤੁਸੀਂ ਕੀ ਕਰਨਾ? ਅਤੇ ਘਰੋਂ 21 ਤਾਂ ਲੈ ਜਾਓ ਤੁਸੀਂ ਕਾਲੀਆਂ ਮਿਰਚਾਂ ਲੈ ਗਏ, 21 ਤੁਸੀਂ ਜੇ ਤਾਂ ਸੋਮਵਾਰ ਨੂੰ ਜਿਹੜਾ ਕਰਨਾ, ਉੱਥੋਂ ਗੜਵੀ ਵੀ ਨਹੀਂ ਲੈਣੀ, ਪਾਣੀ ਵੀ ਘਰੋਂ ਲਿਜਾਣਾ, ਇਹ ਤਾਂ ਸਮਝ ਗਏ ਨਾ ਵੀ ਘਰ ਦੀਆਂ ਬਸ ਉੱਥੋਂ ਦਾ ਕੁਛ ਨਹੀਂ ਵਰਤਣਾ। ਜਾ ਕੇ ਘੰਟਾ ਖੜਕਾਉਣਾ, ਉੱਥੇ ਲੱਗੀ ਹੁੰਦੀ ਟੱਲੀ ਟੁੱਲੀ ਮੰਦਰ 'ਚ, ਉਹ ਖੜਕਾ ਕੇ ਫਿਰ ਅੰਦਰ ਵੜਨਾ, ਉਹ ਤਾਂ ਸਮਝ ਗਏ ਨਾ ਸਾਰਾ। ਅਤੇ ਇਹ ਤੁਸੀਂ ਲੈ ਜਾਓ 21 ਤਾਂ ਕਾਲੀਆਂ ਮਿਰਚਾਂ, 21 ਲੌਂਗ ਜਿਹਨਾਂ 'ਤੇ ਫੁੱਲ ਜਾ ਹੋਵੇ, ਲੌਂਗ ਲੂੰਗ ਨਾ ਵਿੱਚੋਂ ਨਾ ਭੁਰਿਆ ਭਰਿਆ ਨਾ ਹੋਵੇ, 21 ਲੌਂਗ, 21 ਨਿੰਮ ਦੀਆਂ ਪੱਤੀਆਂ, ਪੱਤੇ ਨਿੰਮ ਦੇ ਸਾਫ਼ ਸੁਥਰੇ ਕਟੇ ਫਟੇ ਨਾ ਹੋਣ, ਉਹ ਲੈ ਗਏ। ਉਹ ਲੈ ਕੇ ਤੁਸੀਂ ਲਾਲ ਕੱਪੜਾ ਲੈ ਜਿਓ, ਉਹ 'ਚ ਪੋਟਲੀ ਬੰਨ੍ਹ ਲਈ, ਬੰਨ੍ਹ ਲਈ ਨਾ, ਉਹ ਫਿਰ ਪੋਟਲੀ ਉੱਤੇ ਤੁਸੀਂ ਖੰਮਣੀ ਬੰਨ੍ਹ ਲਿਓ। ਖੰਮਣੀ ਤਾਂ ਬੰਨ੍ਹਣੀ, ਆਪਾਂ ਘਰੇ ਲਿਆ ਕੇ ਲਟਕਾਉਣਾ। ਉਹ ਜਿਹੜਾ ਜਦੋਂ ਜਾਓਗੇ ਹਨੂੰਮਾਨ ਜੀ ਦੇ ਮੰਦਰ 'ਚ, ਤਾਂ ਤੁਸੀਂ ਉਹਨਾਂ ਦੇ ਸੱਜੇ ਪੈਰ ਦੇ ਕੋਲੇ ਰੱਖ ਦੇਣੀ ਆ ਉਹ ਪੋਟਲੀ। ਰੱਖਤੀ। ਅਤੇ ਇਹਨਾਂ ਦੇ ਭਰਾ ਦਾ ਨਾਂ ਹੈ, ਹਨੂੰਮਾਨ ਦੇ ਭਰਾ ਦਾ ਨਾਂ ਗਤੀਮਾਨ। ਫਿਰ ਤੁਸੀਂ ਕਹਿਣਾ ਉਹਦਾ ਨਾਂ ਲੈ ਕੇ, ਹੇ ਗਤੀਮਾਨ, ਹੇ ਹਨੂੰਮਾਨ ਜੀ, ਬਈ ਮੈਂ ਬੇਨਤੀ ਕਰਦੀ ਹਾਂ, ਮੈਂ ਬੰਦਾ ਜਾਵੇ ਚਾਹੇ ਬੁੜੀ, ਮੈਂ ਬੇਨਤੀ ਕਰਦੀ ਹਾਂ ਅਤੇ ਤੁਸੀਂ ਮੇਰੇ ਇਸ ਫਲਾਂ ਉਹਦਾ ਨਾਂ ਲੈ ਕੇ ਵੀ ਇਹਦਾ ਨਸ਼ਾ ਛੁਡਾਓ, ਤੁਸੀਂ ਇਹਨੂੰ ਸੰਭਾਲੋ। ਪਰਮਾਤਮਾ ਕਰੂਗਾ ਤੁਹਾਡੇ ਨਾਲ, ਹਨੂੰਮਾਨ ਜੀ ਘਰੇ ਆਉਣਗੇ। ਤਾਂ ਤੁਸੀਂ ਉਹ ਪੋਟਲੀ ਹੈ ਉਹ ਇਸੇ ਥਾਂ ਤੇ ਟੰਗ ਦੇ, ਤੁਹਾਡੇ ਸਾਰੇ ਟੱਬਰ ਦੀ ਨਿਗਾਹ ਪਵੇ, ਉਸ ਬੰਦੇ ਵੀ ਨਿਗਾਹ ਪਊ ਵਾਰੀ ਵਾਰੀ ਉਹ ਪੋਟਲੀ 'ਤੇ, ਹੈ ਨਾ। ਤਾਂ ਬਸ ਉਹ ਦੇਖਦਾ ਜਾਊਗਾ ਅਤੇ ਉਹਦਾ ਨਸ਼ਾ ਛੁੱਟਦਾ ਜਾਊਗਾ ਸਾਰਾ ਪੂਰਾ। ਪਰ ਕੋਈ ਨੈਗੇਟਿਵਿਟੀ ਘਰੇ ਹੈਗੀ ਹੈ, ਉਹ ਵੀ ਕਹੋ ਸਾਡੀ ਉਹ ਵੀ ਖਤਮ ਕਰ ਦਿਓ। ਆਪਾਂ ਇੱਕ ਦੂਜੇ ਨੂੰ ਗੁੱਸੇ ਹੋਈ ਜਾਂਦੇ ਹਾਂ, ਕ੍ਰੋਧ ਕਰੀ ਜਾਂਦੇ ਹਾਂ, ਇਹ ਸਾਰੇ ਕ੍ਰੋਧ ਵੀ ਉਹ ਤੁਹਾਡੇ ਹਰ ਦੂਗਾ ਹਨੂੰਮਾਨ ਜੀ, ਹੈ ਨਾ। ਅਤੇ ਜੇ ਤੁਸੀਂ ਹਨੂੰਮਾਨ ਦਾ ਉੱਥੇ ਵੀ ਚਾਲੀਸਾ ਪੜ੍ਹਿਓ, ਉਹ ਤਾਂ ਚੰਗਾ, ਜੇ ਨਹੀਂ ਆਉਂਦਾ ਤਾਂ ਬਸ ਉੱਥੇ ਬੇਨਤੀ ਕਰਨੀ ਹੈ। ਗਤੀਮਾਨ ਉਹਦੇ ਭਰਾ ਦਾ ਨਾਂ, ਪਹਿਲਾਂ ਉਹਨਾਂ ਦਾ ਨਾਂ ਲੈਣਾ, ਹੇ ਗਤੀਮਾਨ ਜੀ, ਹੈ ਨਾ, ਅਤੇ ਹੇ ਹਨੂੰਮਾਨ ਜੀ, ਵੀ ਮੈਂ ਮੇਰਾ ਫਲਾਣਾ ਨਾਂ ਲੈ ਕੇ ਉਸ ਬੰਦੇ ਦਾ, ਉਹ ਨਸ਼ਾ ਕਰਦਾ, ਫਲਾਣੀ ਚੀਜ਼ ਖਾਂਦਾ ਪੀਂਦਾ, ਉਹਦਾ ਖਹਿੜਾ ਛਡਾਓ ਅਤੇ ਉਹਨੂੰ ਤੁਸੀਂ ਆਪ ਸੰਭਾਲੋ। ਬਸ ਇਸ ਤਰ੍ਹਾਂ ਦੀ ਬੇਨਤੀ ਕਰਨੀ ਆ। ਅਤੇ ਉਹ ਆਉਂਦੇ ਹੋਏ ਉਹ ਪੋਟਲੀ ਚੱਕ ਲਿਓ, ਸੱਜੇ ਪੈਰ ਦੇ ਕੋਲੇ ਧਰ ਦੇਣੀ ਆ, ਆਉਂਦੇ ਹੋਏ ਚੱਕ ਲਿਆਓ ਅਤੇ ਲਿਆ ਕੇ ਆਪਦੇ ਘਰੇ ਟੰਗ ਦਿਓ, ਸਮਝ ਗਏ ਨਾ। ਅਤੇ ਉਹਦੀ ਨਿਗਾਹ ਪੈਂਦੀ ਰਹੂਗੀ, ਹੈ ਨਾ। ਅਤੇ ਫਿਰ ਬਸ ਜਿੱਥੇ ਉਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹਨੇ ਨਸ਼ਾ ਦੇਖਣਾ ਵੀ ਨਹੀਂ ਕਦੇ, ਚਾਹੇ ਕਿੰਨਾ ਹੀ ਭੈੜਾ ਨਸ਼ੇ ਵਾਲਾ। ਇਹ ਦੱਸਿਆ ਆਚਾਰੀਆ ਜੀ ਨੇ, ਤੁਸੀਂ ਕਰਕੇ ਦੇਖੋ, ਜਿਹੀ ਤੁਹਾਡੀ ਸ਼ਰਧਾ ਹੋਊਗੀ ਉਸ ਤਰ੍ਹਾਂ ਦਾ ਉਹਦਾ ਬੇੜਾ ਪਾਰ ਹੋ ਜਾਊਗਾ। ਲਓ ਜੀ, ਹੁਣ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ ਮੇਰੇ ਚੈਨਲ 'ਤੇ ਨਵੇਂ ਹੋ ਤੁਸੀਂ। ਅਤੇ ਕੱਲ੍ਹ ਨੂੰ ਫੇਰ ਮਿਲਦੇ ਹਾਂ ਆਪਾਂ ਇਸੇ ਨਵੇਂ ਨੁਕਤੇ ਦੇ ਨਾਲ। ਅੱਜ ਇਹ ਮੈਨੂੰ ਫੇਰ ਸਿਫਾਰਸ਼ ਕਰੀ ਸੀ ਜੀ, ਦੋ ਨਸ਼ੇ ਛੁਡਾਊ ਪਹਿਲਾਂ ਵੀ ਪਾਤੇ ਵੀ ਇਸ ਤਰ੍ਹਾਂ ਦਾ ਵੀ ਸਾਨੂੰ ਪਾਓ, ਅਤੇ ਉਹ ਫਿਰ ਮੈਂ ਤੁਹਾਨੂੰ ਦੱਸਤਾ ਅਤੇ ਵਾਰੀ ਵਾਰ ਰਿਪੀਟ ਕਰਦੀ ਰਹੂੰਗੀ, ਲਿਖ ਲਿਆ ਕਰੋ, ਫਿਰ ਵਾਰੀ ਵਾਰੀ ਨਾ ਪੁੱਛਿਓ, ਫਿਰ ਮੈਨੂੰ ਇੰਨੇ ਵਾਰੀ ਦੱਸਣਾ ਔਖਾ ਹੋ ਜਾਂਦਾ ਹੈ ਨਾ, ਅਤੇ ਫਿਰ ਮੈਂ ਡਾਇਰੀਆਂ ਫਰੋਲਦੀ ਫਿਰਦੀ ਹਾਂ।